ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਉਧਾਰ ਕਰਦੇ ਕਰਦੇ ਇੱਕ ਅਜਿਹੇ ਨਗਰ ਵਿੱਚ ਪਹੁੰਚੇ ਜਿੱਥੇ ਬਹੁਤ ਵੱਡਾ ਜ਼ਿਮੀਂਦਾਰ ਰਹਿੰਦਾ ਸੀ। ਲੋਕ ਉਸ ਨੂੰ ਭੂਮੀ ਜੀ ਕਹਿੰਦੇ ਹੁੰਦੇ ਸੀ। ਭੂਮੀ ਜਾਣੀ ਕਿ ਭੂਮੀ ਦਾ ਸੁਆਮੀ। ਉਹ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਜ਼ਿਮੀਂਦਾਰ ਸੀ, ਪਰ ਉਹ ਜ਼ਿਮੀਂਦਾਰ ਨਾਲ ਦੀ ਨਾਲ ਚੋਰ ਵੀ ਸੀ। ਉਹ ਚੋਰੀ ਵੀ ਕਰਿਆ ਕਰਦਾ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਜੋ ਇਹ ਭੂਮੀ ਜੀ ਸੀ, ਜੋ ਕਿ ਬਹੁਤ ਅਮੀਰ ਸੀ, ਉਹ ਜੋ ਵੀ ਚੋਰੀ ਕਰਦਾ ਸੀ, ਉਹ ਆਪਣੇ ਘਰੇ ਲੰਗਰ ਲਗਾਉਂਦਾ ਹੁੰਦਾ ਸੀ ਤੇ ਸਾਰਾ ਕੁਝ ਲਿਆ ਕੇ ਗਰੀਬਾਂ ਵਿੱਚ ਵੰਡ ਦਿੰਦਾ ਸੀ। ਉਸਨੇ ਸਾਰਿਆਂ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਸੀ ਕਿ ਨਗਰ ਵਿੱਚ ਕੋਈ ਵੀ ਸੰਤ ਜਾਂ ਸਾਧੂ ਆਵੇ, ਉਸ ਨੂੰ ਕੋਈ ਵੀ ਆਪਣੇ ਕੋਲ ਬੈਠਣ ਨਾ ਦੇਵੇ, ਉਸ ਨੂੰ ਸਿੱਧਾ ਮੇਰੇ ਘਰ ਭੇਜ ਦਿਓ। ਭੂਮੀ ਨੇ ਆਪਣੇ ਘਰ ਇੱਕ ਧਰਮਸ਼ਾਲਾ ਬਣਵਾਈ ਹੋਈ ਸੀ, ਜਿੱਥੇ ਹਰ ਵੇਲੇ ਲੰਗਰ ਚੱਲਦਾ ਹੁੰਦਾ ਸੀ। ਜੋ ਵੀ ਭੂਮੀ ਦੇ ਘਰ ਆਉਂਦਾ ਤਾਂ ਉਹ ਜ਼ਿਮੀਂਦਾਰ ਕਿਸੇ ਨੂੰ ਵੀ ਬਿਨਾਂ ਲੰਗਰ ਖਾਧੇ ਜਾਣ ਨਾ ਦਿੰਦਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜਦੋਂ ਉਸ ਨਗਰ ਵਿੱਚ ਪਹੁੰਚੇ, ਉਹਨਾਂ ਨੇ ਇੱਕ ਪਾਸੇ ਜਾ ਕੇ ਡੇਰਾ ਲਾਇਆ ਤੇ ਸਾਰੇ ਲੋਕਾਂ ਨੇ ਆ ਕੇ ਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਸਾਰਿਆਂ ਨੇ ਬੇਨਤੀਆਂ ਕੀਤੀਆਂ ਕਿ ਗੁਰੂ ਜੀ, ਇੱਥੇ ਨਾ ਬੈਠੋ, ਇੱਥੋਂ ਦੇ ਜ਼ਿਮੀਂਦਾਰ ਭੂਮੀ ਨੇ ਸਭ ਨੂੰ ਹਦਾਇਤ ਦਿੱਤੀ ਹੈ ਕਿ ਕੋਈ ਵੀ ਜ਼ਿਮੀਂਦਾਰ ਆਵੇ, ਸਿੱਧਾ ਮੇਰੇ ਘਰ ਭੇਜ ਦਿਓ। ਗੁਰੂ ਜੀ ਨੇ ਉਹਨਾਂ ਦੀ ਗੱਲ ਮੰਨੀ ਤੇ ਉੱਥੋਂ ਉੱਠ ਗਏ। ਗੁਰੂ ਜੀ ਉੱਥੋਂ ਉੱਠ ਕੇ ਭੂਮੀ ਦੇ ਘਰ ਚਲੇ ਗਏ। ਜਦੋਂ ਭੂਮੀ ਨੂੰ ਗੁਰੂ ਜੀ ਦੇ ਆਉਣ ਬਾਰੇ ਪਤਾ ਲੱਗਿਆ ਤਾਂ ਉਹ ਤੁਰੰਤ ਆਇਆ ਤੇ ਆ ਕੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਨ ਲੱਗਿਆ। ਥੋੜ੍ਹੀ ਦੇਰ ਬਾਅਦ ਭੂਮੀ ਦੁਬਾਰਾ ਆਇਆ। ਉਸਨੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਕਿ ਲੰਗਰ ਛਕ ਲਓ ਜੀ, ਤਿਆਰ ਹੈ। ਗੁਰੂ ਜੀ ਨੇ ਭੂਮੀ ਨੂੰ ਪ੍ਰਸ਼ਨ ਕੀਤਾ ਕਿ ਸਭ ਤੋਂ ਪਹਿਲਾਂ ਸਾਨੂੰ ਇਹ ਦੱਸ ਕਿ ਤੂੰ ਕੰਮ ਕੀ ਕਰਦਾ ਹੈ? ਤੂੰ ਤਾਂ ਅੱਠੇ ਪਹਿਰ ਲੰਗਰ ਲਗਾਈ ਰੱਖਦਾ ਹੈ, ਇਹ ਸਭ ਕਿੱਥੋਂ ਆਉਂਦਾ ਹੈ? ਗੁਰੂ ਜੀ ਦੇ ਦਰਸ਼ਨ ਪਾ ਕੇ ਭੂਮੀ ਦਾ ਮਨ ਪਹਿਲਾਂ ਹੀ ਪਵਿੱਤਰ ਹੋ ਚੁੱਕਿਆ ਸੀ। ਉਸਨੇ ਕੋਈ ਵੀ ਗੱਲ ਨਾ ਛੁਪਾਈ, ਉਸਨੇ ਸਭ ਸੱਚੋ ਸੱਚ ਦੱਸ ਦਿੱਤਾ।
ਉਸਨੇ ਦੱਸਿਆ ਕਿ ਮੈਂ ਦਿਨ ਵੇਲੇ ਡਾਕਾ ਮਾਰਦਾ ਹਾਂ ਤੇ ਰਾਤ ਵੇਲੇ ਚੋਰੀ ਕਰਦਾ ਹਾਂ। ਗੁਰੂ ਜੀ ਕਹਿਣ ਲੱਗੇ, ਫਿਰ ਤਾਂ ਤੇਰਾ ਲੰਗਰ ਅਸੀਂ ਨਹੀਂ ਛਕਾਂਗੇ। ਇਹ ਸੁਣ ਕੇ ਭੂਮੀਆ ਬਹੁਤ ਹੀ ਨਿਰਾਸ਼ ਹੋ ਗਿਆ ਤੇ ਉਸਨੇ ਗੁਰੂ ਜੀ ਦੇ ਚਰਨ ਫੜ ਲਏ। ਉਹ ਕਹਿਣ ਲੱਗਾ, ਗੁਰੂ ਜੀ, ਮੈਂ ਤੁਹਾਡੀ ਹਰ ਆਗਿਆ ਦਾ ਪਾਲਣ ਕਰਾਂਗਾ, ਤੁਸੀਂ ਇੱਕ ਵਾਰ ਮੇਰਾ ਭੋਜਨ ਕਬੂਲ ਕਰ ਲਵੋ। ਗੁਰੂ ਜੀ ਨੇ ਕਿਹਾ ਕਿ ਲੁੱਟ ਖੋਹ ਕਰਨੀ ਬੰਦ ਕਰ ਦੇ, ਇਮਾਨਦਾਰੀ ਦੀ ਕਿਰਤ ਕਰਿਆ ਕਰ। ਇਹ ਗੱਲ ਸੁਣ ਕੇ ਭੂਮੀਆ ਕਹਿਣ ਲੱਗਿਆ, ਮੈਂ ਮਾਫੀ ਚਾਹੁੰਦਾ ਹਾਂ ਗੁਰੂ ਜੀ, ਪਰ ਮੈਂ ਇਹ ਕੰਮ ਨਹੀਂ ਛੱਡ ਸਕਦਾ। ਇਸ ਕੰਮ ਨੂੰ ਛੱਡਣ ਤੋਂ ਬਿਨਾਂ ਮੈਂ ਤੁਹਾਡੀ ਹਰ ਇੱਕ ਗੱਲ ਮੰਨਾਂਗਾ। ਗੁਰੂ ਜੀ ਨੇ ਕਿਹਾ, ਜੇ ਤੂੰ ਸਾਡਾ ਪਹਿਲਾ ਬਚਨ ਨਹੀਂ ਮੰਨ ਸਕਦਾ ਤਾਂ ਤੈਨੂੰ ਤਿੰਨ ਗੱਲਾਂ ਦਾ ਧਿਆਨ ਰੱਖਣਾ ਪਵੇਗਾ। ਭੂਮੀਆ ਗੁਰੂ ਜੀ ਦੀ ਗੱਲ ਨਾਲ ਸਹਿਮਤ ਹੋ ਗਿਆ। ਗੁਰੂ ਜੀ ਨੇ ਕਿਹਾ, ਸਾਡਾ ਪਹਿਲਾ ਵਚਨ ਇਹ ਹੈ ਕਿ ਤੂੰ ਕਦੇ ਝੂਠ ਨਹੀਂ ਬੋਲਣਾ। ਭੂਮੀਆ ਨੇ ਕਿਹਾ, ਜੀ ਸੱਤ ਵਚਨ। ਗੁਰੂ ਜੀ ਨੇ ਦੂਜਾ ਬਚਨ ਦੱਸਿਆ। ਗੁਰੂ ਜੀ ਕਹਿੰਦੇ ਕਿ ਤੁਸੀਂ ਗਰੀਬਾਂ ਨਾਲ ਕਦੇ ਵੀ ਧੱਕਾ ਨਹੀਂ ਕਰੋਗੇ ਤੇ ਨਾ ਹੀ ਧੱਕਾ ਹੁੰਦਾ ਦੇਖੋਗੇ। ਭੂਮੀਏ ਨੇ ਇਹ ਬਚਨ ਕਬੂਲ ਕਰ ਲਿਆ। ਫਿਰ ਗੁਰੂ ਜੀ ਨੇ ਤੀਜਾ ਬਚਨ ਦੱਸਿਆ ਕਿ ਜਿਸ ਦਾ ਨਮਕ ਖਾਧਾ ਹੋਵੇ ਉਸ ਨਾਲ ਕਦੇ ਵੀ ਬੁਰਾ ਨਹੀਂ ਕਰਨਾ। ਭੂਮੀਏ ਨੇ ਤਿੰਨੇ ਬਚਨ ਕਬੂਲ ਕਰ ਲਏ। ਕਹਿਣ ਲੱਗਾ, ਜੋ ਮਰਜ਼ੀ ਹੋ ਜਾਵੇ ਗੁਰੂ ਜੀ, ਮੈਂ ਤੁਹਾਡੇ ਤਿੰਨੇ ਬਚਨ ਮੰਨਾਂਗਾ। ਫਿਰ ਉਹ ਕਹਿਣ ਲੱਗਾ ਕਿ ਮੇਰੀ ਵੀ ਇੱਕ ਬੇਨਤੀ ਹੈ ਗੁਰੂ ਜੀ, ਤੁਸੀਂ ਮੇਰੀ ਇਮਾਨਦਾਰੀ ਦਾ ਭੋਜਨ ਛਕ ਕੇ ਜਾਣਾ ਜੀ। ਗੁਰੂ ਜੀ ਨੇ ਹਾਂ ਕਰ ਦਿੱਤੀ ਤੇ ਫਿਰ ਭੂਮੀਆ ਜੰਗਲ ਵਿੱਚ ਚਲਾ ਗਿਆ। ਉੱਥੋਂ ਲੱਕੜਾਂ ਇਕੱਠੀਆਂ ਕਰਕੇ ਲੈ ਕੇ ਆਇਆ। ਫਿਰ ਉਹ ਸ਼ਹਿਰ ਵਿੱਚ ਗਿਆ ਤੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਨਾਲ ਗੁਰੂ ਜੀ ਨੂੰ ਭੋਜਨ ਛਕਾਇਆ। ਗੁਰੂ ਜੀ ਚਲੇ ਗਏ। ਗੁਰੂ ਜੀ ਦੇ ਜਾਣ ਪਿੱਛੋਂ ਜਦੋਂ ਭੂਮੀਏ ਨੂੰ ਪੈਸਿਆਂ ਦੀ ਲੋੜ ਪਈ ਤਾਂ ਉਹ ਸੋਚਣ ਲੱਗ ਪਿਆ ਕਿ ਹੁਣ ਪੈਸਿਆਂ ਦਾ ਇੰਤਜ਼ਾਮ ਕਿਵੇਂ ਕੀਤਾ ਜਾਵੇ। ਗਰੀਬਾਂ ਦਾ ਸ਼ੋਸ਼ਣ ਮੈਂ ਕਰ ਨਹੀਂ ਸਕਦਾ, ਕਿਉਂਕਿ ਮੈਂ ਗੁਰੂ ਸਾਹਿਬ ਜੀ ਨੂੰ ਬਚਨ ਦਿੱਤਾ ਹੈ। ਉਸ ਤੋਂ ਬਾਅਦ ਭੂਮੀਏ ਨੇ ਰਾਜ ਮਹਿਲ ਵਿੱਚ ਚੋਰੀ ਕਰਨ ਦੀ ਯੋਜਨਾ ਬਣਾ ਲਈ। ਇਹ ਸੋਚ ਕੇ ਉਸਨੇ ਬਹੁਤ ਸੋਹਣੀ ਰਾਜਕੁਮਾਰਾਂ ਵਾਲੀ ਪੋਸ਼ਾਕ ਪਹਿਨ ਲਈ। ਫਿਰ ਉਸਨੇ ਰਾਜਿਆਂ ਵਾਲੀ ਦਸਤਾਰ ਸਜਾਈ। ਸੋਹਣਾ ਪੋਸ਼ਾਕਾ ਪਹਿਨ ਕੇ ਉਹ ਮਹਿਲ ਵੱਲ ਚੱਲ ਪਿਆ। ਜਿਵੇਂ ਹੀ ਉਹ ਮਹਿਲ ਵਿੱਚ ਅੰਦਰ ਜਾਣ ਲੱਗਾ ਤਾਂ ਸੰਤਰੀ ਨੇ ਪੁੱਛਿਆ, ਤੂੰ ਕੌਣ ਹੈ ਤੇ ਕਿੱਥੇ ਜਾ ਰਿਹਾ ਏਂ? ਅਜਿਹਾ ਪੁੱਛਣ ਤੇ ਭੂਮੀਏ ਨੂੰ ਗੁਰੂ ਜੀ ਦਾ ਬਚਨ ਯਾਦ ਆ ਗਿਆ ਕਿ ਹਮੇਸ਼ਾ ਸੱਚ ਬੋਲਣਾ ਹੈ। ਭੂਮੀਆ ਕਹਿਣ ਲੱਗਾ ਕਿ ਮੈਂ ਚੋਰ ਹਾਂ, ਪਰ ਸੰਤਰੀ ਨੇ ਸੋਚਿਆ ਕਿ ਲਿਬਾਸ ਤੋਂ ਤਾਂ ਇਹ ਕੋਈ ਰਾਜਕੁਮਾਰ ਲੱਗਦਾ ਹੈ।
ਜੇ ਕਿਧਰੇ ਮੈਂ ਇਸ ਨੂੰ ਅੰਦਰ ਜਾਣ ਤੋਂ ਮਨ੍ਹਾ ਕਰ ਦਿੱਤਾ, ਕੱਲ੍ਹ ਨੂੰ ਕਿਤੇ ਮੇਰੀ ਨੌਕਰੀ ਨਾ ਚਲੀ ਜਾਵੇ। ਸੰਤਰੀ ਨੇ ਡਰ ਦੇ ਮਾਰੇ ਭੂਮੀਏ ਨੂੰ ਅੰਦਰ ਜਾਣ ਲਈ ਹਾਂ ਕਰ ਦਿੱਤੀ। ਫਿਰ ਉਹ ਮਹਿਲ ਅੰਦਰ ਜਾ ਕੇ ਉਸ ਕਮਰੇ ਵਿੱਚ ਪਹੁੰਚ ਗਿਆ ਜਿੱਥੇ ਰਾਜੇ ਤੇ ਰਾਣੀਆਂ ਦੇ ਲੱਖਾਂ ਦੇ ਗਹਿਣੇ ਰੱਖੇ ਪਏ ਸੀ। ਭੂਮੀਏ ਨੇ ਚੰਗੇ-ਚੰਗੇ ਗਹਿਣਿਆਂ ਨੂੰ ਇੱਕ ਗਠੜੀ ਵਿੱਚ ਬੰਨ੍ਹ ਲਿਆ। ਜਿਵੇਂ ਹੀ ਭੂਮੀਆ ਗਹਿਣੇ ਇਕੱਠੇ ਕਰਕੇ ਜਾਣ ਲੱਗਿਆ ਤਾਂ ਉਸ ਦੀ ਨਜ਼ਰ ਇੱਕ ਬਰਤਨ ਵੱਲ ਪਈ। ਉਸ ਬਰਤਨ ਵਿੱਚ ਚੂਰਨ ਪਿਆ ਹੋਇਆ ਸੀ। ਭੂਮੀਏ ਨੂੰ ਸਮਝ ਨਹੀਂ ਆਈ ਕਿ ਇਹ ਕੀ ਚੀਜ਼ ਹੈ। ਭੂਮੀਏ ਨੇ ਇਹ ਦੇਖਣ ਲਈ ਕਿ ਇਹ ਕੀ ਹੈ, ਆਪਣੀ ਉਂਗਲ ਨਾਲ ਉਸ ਦਾ ਸਵਾਦ ਚੱਖ ਲਿਆ। ਉਸ ਚੂਰਨ ਵਿੱਚੋਂ ਉਸ ਨੂੰ ਨਮਕ ਦਾ ਸਵਾਦ ਆਇਆ। ਜਦੋਂ ਲੂਣ ਦਾ ਸਵਾਦ ਆਇਆ ਤਾਂ ਉਸ ਨੂੰ ਗੁਰੂ ਜੀ ਦੇ ਬਚਨ ਯਾਦ ਆ ਗਏ ਕਿ ਜਿਸ ਦਾ ਨਮਕ ਖਾਧਾ ਹੋਵੇ, ਉਸ ਦਾ ਨਮਕ ਹਰਾਮ ਨਹੀਂ ਕਰਨਾ। ਫਿਰ ਭੂਮੀਆ ਸੋਚਾਂ ਵਿੱਚ ਪੈ ਗਿਆ। ਗਹਿਣਿਆਂ ਦੀ ਗਠੜੀ ਉੱਥੇ ਹੀ ਛੱਡ ਦਿੱਤੀ। ਅਜਿਹਾ ਕਰਕੇ ਉਹ ਰਾਜਮਹਿਲ ਤੋਂ ਬਾਹਰ ਆ ਗਿਆ। ਅਗਲੀ ਸਵੇਰ ਜਦੋਂ ਰਾਜਾ ਉਸ ਕਮਰੇ ਵਿੱਚ ਗਿਆ ਤਾਂ ਉਸਨੇ ਦੇਖਿਆ ਸਾਰਾ ਸਮਾਨ ਖਿਲਰਿਆ ਪਿਆ ਸੀ। ਫਿਰ ਉਸਨੇ ਖਜ਼ਾਨੇ ਵੱਲ ਨਿਗਾਹ ਮਾਰੀ। ਸਾਰਾ ਸਮਾਨ ਤਾਂ ਖਿਲਰਿਆ ਸੀ, ਪਰ ਕੁਝ ਹੀਰੇ ਜਵਾਹਰਾਤ ਇੱਕ ਗਠੜੀ ਵਿੱਚ ਬੰਨ੍ਹੇ ਪਏ ਸੀ। ਉਸਨੇ ਬਹੁਤ ਹੀ ਧਿਆਨ ਨਾਲ ਦੇਖਿਆ, ਇੱਕ ਵੀ ਗਹਿਣਾ ਗੁੰਮ ਨਹੀਂ ਸੀ, ਸਾਰਾ ਕੁਝ ਉੱਥੇ ਹੀ ਸੀ। ਰਾਜਾ ਸੋਚੀਂ ਪੈ ਗਿਆ ਕਿ ਦੇਖਣ ਨੂੰ ਤਾਂ ਅਜਿਹਾ ਲੱਗਦਾ ਹੈ ਜਿਵੇਂ ਕੋਈ ਚੋਰ ਆਇਆ ਹੋਵੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਚੋਰ ਇਹ ਸਾਰਾ ਸਮਾਨ ਇੱਥੇ ਕਿਉਂ ਛੱਡ ਗਿਆ, ਨਾਲ ਤਾਂ ਕੁਝ ਵੀ ਨਹੀਂ ਲੈ ਕੇ ਗਿਆ। ਫਿਰ ਰਾਜੇ ਨੇ ਸੰਤਰੀ ਨੂੰ ਬੁਲਾਇਆ ਕਿ ਦੱਸੋ, ਰਾਤ ਕੌਣ ਆਇਆ ਸੀ? ਸੰਤਰੀ ਕਹਿਣ ਲੱਗਾ, ਮਹਾਰਾਜ, ਇੱਕ ਮਨੁੱਖ ਆਇਆ ਸੀ। ਉਸਨੇ ਰਾਜਕੁਮਾਰਾਂ ਵਾਲਾ ਪੁਸ਼ਾਕਾ ਪਾਇਆ ਹੋਇਆ ਸੀ। ਜਦੋਂ ਉਹ ਮਹਿਲ ਦੇ ਅੰਦਰ ਆਉਣ ਲੱਗਾ ਤਾਂ ਅਸੀਂ ਉਸ ਨੂੰ ਪੁੱਛਿਆ ਕਿ ਤੂੰ ਕੌਣ ਹੈ? ਉਸਨੇ ਕਿਹਾ ਸੀ ਕਿ ਮੈਂ ਚੋਰ ਹਾਂ, ਪਰ ਅਸੀਂ ਉਸਦੇ ਪਹਿਰਾਵੇ ਵੱਲ ਦੇਖ ਕੇ ਡਰ ਗਏ ਕਿ ਕਿਤੇ ਉਹ ਕੋਈ ਰਾਜਕੁਮਾਰ ਨਾ ਹੋਵੇ ਤੇ ਸਾਨੂੰ ਮਜ਼ਾਕ ਨਾ ਕਰਦਾ ਹੋਵੇ। ਅਸੀਂ ਫਿਰ ਉਸ ਨੂੰ ਇਹੀ ਸੋਚ ਕੇ ਅੰਦਰ ਜਾਣ ਦਿੱਤਾ। ਰਾਜੇ ਨੇ ਹੁਕਮ ਦਿੱਤਾ ਕਿ ਉਸ ਮਨੁੱਖ ਦੀ ਤਲਾਸ਼ ਕੀਤੀ ਜਾਵੇ। 3 ਦਿਨ ਤੱਕ ਚੋਰ ਦਾ ਪਤਾ ਲਵਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ। ਫਿਰ ਰਾਜੇ ਨੇ ਹੁਕਮ ਦਿੱਤਾ ਕਿ ਜਿੰਨੇ ਵੀ ਚੋਰ ਨੇ, ਉਹਨਾਂ ਦੀ ਮਾਰ ਕੁਟਾਈ ਕਰਕੇ ਅਸਲੀ ਚੋਰ ਦੀ ਪਹਿਚਾਣ ਕੀਤੀ ਜਾਵੇ। ਰਾਜੇ ਦੇ ਬੰਦੇ ਗਰੀਬਾਂ ਤੇ ਨਿਕੰਮੇ ਬੰਦਿਆਂ ਦੀ ਮਾਰ ਕੁਟਾਈ ਕਰਨ ਲੱਗ ਪਏ।
ਫਿਰ ਇਹ ਗੱਲ ਭੂਮੀਏ ਕੋਲ ਵੀ ਪਹੁੰਚ ਗਈ। ਜਦੋਂ ਭੂਮੀਏ ਨੂੰ ਪਤਾ ਲੱਗਾ ਕਿ ਗਰੀਬਾਂ ਦੀ ਮਾਰ ਕੁਟਾਈ ਹੋ ਰਹੀ ਹੈ, ਤਾਂ ਉਸ ਨੂੰ ਗੁਰੂ ਜੀ ਦਾ ਤੀਜਾ ਬਚਨ ਯਾਦ ਆਇਆ ਕਿ ਕਿਸੇ ਨਾਲ ਬੁਰਾ ਹੁੰਦਾ ਨਹੀਂ ਦੇਖਣਾ। ਭੂਮੀਏ ਨੂੰ ਪਤਾ ਸੀ ਕਿ ਗਰੀਬਾਂ ਨਾਲ ਜੋ ਮਾਰ ਕੁਟਾਈ ਹੋ ਰਹੀ ਹੈ, ਉਸ ਦਾ ਕਾਰਨ ਉਹ ਹੀ ਹੈ। ਫਿਰ ਉਹ ਰਾਜੇ ਕੋਲ ਪਹੁੰਚ ਗਿਆ ਤੇ ਕਹਿਣ ਲੱਗਾ, ਮਹਾਰਾਜ, ਇਸ ਤਰ੍ਹਾਂ ਨਾ ਕਰੋ, ਚੋਰ ਮੈਂ ਹੀ ਹਾਂ। ਉਸ ਰਾਤ ਚੋਰੀ ਕਰਨ ਤਾਂ ਮੈਂ ਹੀ ਆਇਆ ਸੀ। ਫਿਰ ਰਾਜੇ ਨੇ ਉਸੇ ਸਮੇਂ ਮਾਰ ਕੁਟਾਈ ਬੰਦ ਕਰਵਾ ਦਿੱਤੀ। ਫਿਰ ਭੂਮੀਏ ਨੂੰ ਬਿਠਾ ਕੇ ਪੁੱਛਿਆ ਗਿਆ ਕਿ ਤੂੰ ਉਸ ਰਾਤ ਖਾਲੀ ਹੱਥ ਕਿਉਂ ਗਿਆ ਸੀ? ਅਜਿਹਾ ਤੇਰੇ ਮਨ ਵਿੱਚ ਕਿਉਂ ਆਇਆ? ਤੂੰ ਸਭ ਕੁਝ ਛੱਡ ਕੇ ਕਿਉਂ? ਫਿਰ ਰਾਜੇ ਨੂੰ ਉਸ ਚੋਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਬਾਰੇ ਦੱਸਿਆ ਤੇ ਕਿਹਾ ਕਿ ਉਹ ਪੂਰਨ ਸੰਤ ਨੇ। ਰਾਜੇ ਨੇ ਭੂਮੀਏ ਦੀ ਸਾਰੀ ਗੱਲ ਸੁਣੀ। ਰਾਜਾ ਬਹੁਤ ਹੈਰਾਨ ਹੋਇਆ। ਉਸਨੇ ਭੂਮੀਏ ਨੂੰ ਸ਼ਾਬਾਸ਼ੀ ਦਿੱਤੀ। ਰਾਜਾ ਕਹਿਣ ਲੱਗਾ, ਮੈਂ ਬਲਿਹਾਰੇ ਜਾਵਾਂ ਤੇਰੇ ਤੇ ਤੇਰੇ ਗੁਰੂ ਦੇ। ਧੰਨ ਹੈ ਉਹ ਗੁਰੂ ਜਿਸ ਨੇ ਤੈਨੂੰ ਬਚਨ ਦਿੱਤੇ ਤੇ ਤੂੰ ਵੀ ਧੰਨ ਹੈ ਜੋ ਤੂੰ ਉਹ ਬਚਨ ਨਿਭਾਏ। ਭੂਮੀਏ ਉੱਪਰ ਗੁਰੂ ਜੀ ਦੀ ਐਨੀ ਕਿਰਪਾ ਹੋਈ ਕਿ ਉਸਨੇ ਚੋਰੀ ਕਰਨੀ ਹੀ ਛੱਡ ਦਿੱਤੀ। ਫਿਰ ਗੁਰੂ ਜੀ ਨੇ ਭੂਮੀਏ ਨੂੰ ਗਰੀਬਾਂ ਵਾਸਤੇ ਇੱਕ ਧਰਮਸ਼ਾਲਾ ਬਣਾਉਣ ਲਈ ਕਿਹਾ। ਰਾਜਾ ਭੂਮੀਆ ਤੋਂ ਬਹੁਤ ਖੁਸ਼ ਸੀ। ਫਿਰ ਰਾਜੇ ਨੇ ਭੂਮੀਏ ਨੂੰ ਆਪਣੇ ਰਾਜ ਮਹਿਲ ਵਿੱਚ ਵਜ਼ੀਰਾਂ ਵਾਲੀ ਨੌਕਰੀ ਦਿੱਤੀ। ਗੁਰੂ ਪਿਆਰਿਓ, ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।